ਜਾ ਰਿਹਾ ਨਸ਼ੇੜੀ ਆਉਂਦੇ ਇੱਥੇ।
ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਲਾਈਵ ਦਿਖਾ
ਕੀ ਲੋਕੀ ਇੱਥੇ ਉਹਨਾਂ ਦੇ ਡਰ ਦੇ ਮਾਰੇ ਨਹੀਂ ਇੱਥੇ ਆਉਣਗੇ ਲੋਕ ਤਾਂ ਦਵਾਈ ਦਵਾਈ ਲੈਣ ਜੀ ਫਿਰ।
ਲੋਕ। ਡਾਕਟਰ ਸੇਫ ਨਹੀਂ, ਲੇਡੀ ਡਾਕਟਰ ਹੈ ਇਹ ਨਸ਼ੇੜੀਆਂ ਦੇ ਵਿੱਚ ਤੁਸੀਂ ਦੱਸੋ ਸਾਡੀ ਧੀ ਭੈਣ ਕੋਈ ਸੇਫ ਹੋਏਗੀ?
ਹੂੰ ਹੂੰ
ਇਹ ਉਹ ਵੀ ਸਾਡਾ ਪਰਿਵਾਰ ਦੀ ਬੱਚੀ ਹੈ ਨਾ ਜਿਹੜੀ ਇੱਥੇ ਡਾਕਟਰ ਹੈ।
ਹੂੰ ਤੇ ਉਹਨਾਂ ਨੇ ਕੰਪਲੇਂਟ ਨਹੀਂ ਕੀਤੀ ਆਪਣੇ ਸੀਨੀਅਰ
ਉਹਨਾਂ ਨੇ ਦੋ ਵਾਰੀ ਪੁਲਿਸ ਨੂੰ ਸਟੇਟਮੈਂਟ ਦਿੱਤੀ ਹੋਈ ਹੈ, ਸੀਨੀਅਰਸ ਨੂੰ ਪਤਾ, ਅਖਬਾਰਾਂ 'ਚ ਆ ਗਿਆ, ਤੇ ਉਸ ਤੋਂ ਬਾਅਦ ਸਰਕਾਰ ਸੁੱਤੀ ਪਈ ਹੈ।
ਹੂੰ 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 ਹੂੰ
ਨਹੀਂ, ਤੁਸੀਂ ਕੀ ਕਹਿੰਦੇ ਨਾ ਕੰਧ ਵੀ ਕੀਤੀ, ਉਹ ਕਿਹੜੀ ਕੀਤੀ?
ਆ ਆ ਸਾਹਮਣੇ ਕੰਧ ਹੀ ਹੈ ਜੀ, ਆਹ ਕੰਧ ਤੋੜੀ ਆਪ ਹੀ ਹੈ ਜੀ।
ਤਾਂ ਚਲੋ ਮੈਨੂੰ ਦਿਖਾਓਗੇ ਨਾ ਇਹ ਕੰਧ?
ਜਿਹਨੂੰ ਕਹਿੰਦੇ ਆ ਜੀ।
ਅੱਛਾ।
ਕੰਧ ਚੋਰਾਂ ਨੇ ਤੋੜ ਕੇ ਇਹ ਡਾਕਟਰ ਦੇ ਕਮਰੇ ਚੋਂ ਏਸੀ ਚੋਰੀ ਕੀਤਾ।
ਸੋ ਲੋ ਜੀ, ਦੇਖ ਲਓ ਜੀ, ਕੰਧ ਤੋੜ ਕੇ ਤੇ ਅੰਦਰ ਵੜ ਗਏ ਜੀ ਚੋਰ ਤੇ ਉਸ ਤੋਂ ਬਾਅਦ ਦੇ ਹਾਲਾਤ ਦੇਖ ਲਓ ਜੀ।
ਕੰਧ ਤੋੜ ਕੇ ਚੋਰ ਏਸੀ ਲੈ ਗਏ, ਇਨਵਰਟਰ ਦੀ ਬੈਟਰੀ ਲੈ ਗਏ, ਪਾਣੀ ਦੀ ਟੈਂਕੀ ਲੈ ਗਏ।
ਹੂੰ
ਤੇ ਸਾਰਾ ਸਮਾਨ ਲੈ ਕੇ ਚੋਰ ਫਰਾਰ ਹੋ ਚੁੱਕੇ।
ਦੋ ਵਾਰੀ ਚੋਰੀ ਹੋ ਗਈ ਇੱਥੇ।
ਮਤਲਬ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਇਸ ਬਾਰੇ।
ਪ੍ਰਸ਼ਾਸਨ ਨੂੰ ਤਾਂ ਇਹ- ਇਸ ਏਰੀਆ 'ਚ ਪਤਾ ਨਹੀਂ ਪੁਲਿਸ ਹੈਗੀ ਵੀ ਹੈ ਕਿ ਨਹੀਂ।
ਅੱਛਾ ਜੀ।
ਨਾਲ ਹੀ ਥਾਣਾ ਜੀ ਇੱਕ ਨੰਬਰ।
ਕੋਈ ਥਾਣਾ ਅੱਠ 'ਚ ਪੈਂਦਾ, ਇਹ ਏਰੀਆ ਅੱਠ ਨੰਬਰ 'ਚ ਹੈ।
ਹੂੰ
ਜੀ ਭਾਵੇਂ
ਅਗਰ ਅਗਰ ਇੱਕ ਨੰਬਰ 'ਚ ਕੋਈ ਵਾਰਦਾਤ, ਥਾਣੇ ਦੇ ਅੰਦਰ ਕੋਈ ਵਾਰਦਾਤ ਹੋ ਜਾਏ ਨਾ, ਤੇ ਉਹਨੂੰ ਅੱਠ ਨੰਬਰ ਨੇ ਕਵਰ ਕਰਨਾ, ਇੱਕ ਨੇ ਨਹੀਂ ਕਰਨਾ, ਕਿਉਂਕਿ ਇਹ ਇੱਕ ਅੱਠ ਦੇ ਅੰਡਰ ਆ।
ਉਹ ਵੀ ਅੱਠ ਨੰਬਰ ਪੈਂਦਾ, ਇੱਕ ਨੇ ਨਹੀਂ ਕਰਨਾ।
ਹੂੰ
ਹੂੰ
ਅਸੀਂ ਇਹਦੀਆਂ ਰਿਕੁਐਸਟ ਵੀ ਸੀਪੀ ਸਾਹਿਬ ਨੂੰ ਦੇ ਚੁੱਕੇ ਹਾਂ ਵੀ ਇਹਨੂੰ ਅੱਠ ਦੇ ਏਰੀਆ ਨੂੰ ਇੱਕ 'ਚ ਕੀਤਾ ਜਾਵੇ, ਕਿਉਂਕਿ ਇੱਕ ਨੰਬਰ ਨੇੜੇ ਆ।
ਇੱਕ ਚ ਕੀਤਾ ਜਾਵੇ ਕਿਉਂਕਿ ਥਾਣੇ ਆਉਣ ਨੂੰ ਵੀ ਘੰਟਾ ਲਾ ਦਿੰਦੇ ਪੁਲਿਸ।
ਹੂੰ
ਹਾਂਜੀ, ਤੇ ਜਦੋਂ ਥਾਣੇ ਜਾਈਦਾ ਉਹ ਕਹਿੰਦੇ ਸਾਡੇ ਕੋਲ ਸਟਾਫ ਹੈ ਨਹੀਂ।
ਹੂੰ
ਫੋਕਲ ਪੁਆਇੰਟ ਚੌਂਕੀ ਦੇ ਅੰਦਰ ਆਂਦਾ, ਉਹ ਕਹਿੰਦੇ ਸਾਡੇ ਕੋਲ ਬੰਦੇ ਹੀ ਚਾਰ ਆ।
ਤੁਸੀਂ ਉਹਨੂੰ ਪੁਲਿਸ ਨੂੰ ਫੋਨ ਕੀਤਾ ਸੀ?
ਨਹੀਂ, ਹੁਣ ਅਸੀਂ ਪੁਲਿਸ ਨੂੰ ਨਹੀਂ ਕੀਤਾ ਫੋਨ। ਚੋਰੀਆਂ
ਹੂੰ
ਸਟਾਫ ਗਿਆ ਕਿੱਥੇ?
ਤਾਂ ਪਹਿਲਾਂ ਹੋਈਆਂ ਹੋਈਆਂ।
ਗਨਮੈਨ ਲਾਤੇ ਸਾਰੇ ਫਿਰ ਇੱਧਰ ਉੱਧਰ।
ਹਾਂਜੀ, ਇਹ ਤਾਂ ਹੁਣ ਸੀਪੀ ਸਾਹਿਬ ਦੱਸ ਸਕਦੇ ਜਾਂ ਡੀਜੀਪੀ ਸਾਹਿਬ ਦੱਸ ਸਕਦੇ
ਸਟਾਫ ਗਿਆ ਕਿੱਥੇ?
ਨਹੀਂ, ਤੁਸੀਂ ਇੱਥੇ ਮੌਕਾ ਦੇਖਿਆ
ਜੀ।
ਮਹੱਲੇ ਦੇ ਪ੍ਰਧਾਨ ਵੀ ਗਨ
ਕਿ ਕਿ ਡਾਕਟਰ ਸਾਹਿਬ ਨੇ ਕਿਹਾ ਸੀ, ਕਿੰਨੇ ਕਿਹਾ ਸੀ ਇੱਥੇ ਆਉਣ ਨੂੰ ਆਪਾਂ ਨੂੰ?
ਕਿਹਨੂੰ?
ਇੱਥੇ ਮੌਕਾ ਦੇਖਿਆ ਤੁਸੀਂ?
ਨਹੀਂ, ਅਸੀਂ ਤੇ ਇੱਥੇ ਦੋ ਵਾਰੀ ਆਪਣਾ ਪੁਲਿਸ ਨੂੰ ਆਪ ਕੰਪਲੇਂਟ ਕਰ ਚੁੱਕੇ ਆ।
ਮੋਤਵਾਰ ਵਿਅਕਤੀ ਉਹ ਆ ਸਕਦੇ ਮਹੱਲੇ 'ਚ।
ਯਾਰ ਕੰਮ ਕਰ ਲਾ
ਅਸੀਂ ਇੱਥੇ ਦੇ ਅਸੀਂ ਇੱਥੇ ਦੇ ਵਾਸੀ ਹਾਂ,
ਬਸ ਡਾਕਟਰ ਨੇ ਕਿਹਾ।
ਹੂੰ ਹੂੰ
ਅਸੀਂ ਇੱਥੇ ਦੇ ਵਾਸੀ ਹਾਂ। ਦੇਖੋ, ਇਹ ਜਿਹੜੀ ਚੀਜ਼ ਹੈਗੀ ਆ, ਇਹ ਪਬਲਿਕ ਵਾਸਤੇ ਹੈ, ਸਰਕਾਰ ਨੇ ਦਿੱਤੀ ਹੈ, ਵਧੀਆ,
ਸੋ ਦੇਖ ਸਕਦੇ ਹੋ ਬਾਹਰ
ਹੂੰ ਨਹੀਂ, ਡਾਕਟਰ ਡਾਕਟਰ।
ਲੇਕਿਨ ਉਹਦੀ ਸਿਕਿਉਰਿਟੀ ਤਾਂ ਰੱਖੋ, ਸੇਫਟੀ ਤਾਂ ਰੱਖੋ।
ਨਹੀਂ, ਇਹਨੂੰ ਜਿਹੜੀਆਂ ਡੈਫੀਸ਼ੀਐਂਸੀ ਇਹਨਾਂ ਨੂੰ ਰਿਮੂਵ ਕੀਤਾ ਜਾਏ, ਇਹਦੀ ਸਿਕਿਉਰਿਟੀ ਜਿਹੜੀ ਦਿੱਤੀ ਜਾਏ।
ਘੇਰਿਆ ਹੋਇਆ ਤੁਸੀਂ। ਹੂੰ ਹੂੰ
ਇੱਥੇ ਜੋ ਅ, ਮਤਲਬ ਹੈਗਾ ਐਟਮੋਸਫੀਅਰ ਅਨਫੇਵਰੇਬਲ, ਉਹਦੇ ਲਈ ਥੋੜ੍ਹੀ ਜਿਹੀ ਸਾਨੂੰ ਉਹਦੇ ਦਿੱਤੀ ਜਾਏ, ਸਿਕਿਉਰਿਟੀ ਦਿੱਤੀ ਜਾਏ।
ਜੀ। ਹੂੰ ਹੂੰ
ਇੱਥੇ ਹੁਣ ਅ, ਬੰਦਾ ਇੱਥੇ ਪਿਸ਼ਾਬ ਕਰਕੇ ਗਿਆ, ਇਹ ਪਿਸ਼ਾਬ ਘਰ ਨਹੀਂ ਹੈਗਾ ਸੀ, ਉਹਨੂੰ ਮਨਾ ਕੀਤਾ, ਪ੍ਰਾਰਥਨਾ ਕੀਤੀ ਕਿ ਅੱਗੇ ਤੋਂ ਨਾ ਆਈ ਜੀ।
ਅੱਛਾ, ਇੱਥੇ ਹੀ। ਹੂੰ ਹੂੰ ਹੂੰ
ਇਹਦਾ ਜਿਹੜਾ ਸਿਸਟਮ ਜਿਹੜਾ ਹੈਗਾ ਡਿਸਪੈਂਸਰੀ ਦਾ, ਉਹ ਡਿਸਪੈਂਸਰੀ ਦਾ ਰੂਪ ਦਿੱਤਾ ਜਾਏ।
ਹੂੰ
ਸਾਡੀ ਸੋਚ ਇਹ ਇੱਥੋਂ ਦੇ ਵਾਸੀਆਂ ਦੀ, ਸਾਡੀ ਲੇਬਰ ਜਿਹੜੀ ਇੱਥੇ ਆਂਦੀ ਆ ਉਹਨੂੰ ਦਸਾਂ ਰੁਪਇਆਂ ਦੀ ਪਰਚੀ ਦੇ ਨਾਲ ਬੜੇ ਆਰਾਮ ਨਾਲ ਉਹਨੂੰ ਫੇਵਰ ਮਿਲਦੀ ਹੈ।
ਜੀ।
ਉਹਦੇ 'ਚ ਅੱਛਾ ਹੈਗਾ, ਗਰੀਬ ਜਨਤਾ ਲਈ ਹੈ, ਇਹ ਹੋਣੀਆਂ ਵੀ ਚਾਹੀਦੀਆਂ।
ਹੂੰ
ਜਿਹੜੀ ਖੁੱਲ ਗਈ ਹੈ, ਉਹਦੇ ਤੇ ਇਨਵੈਸਟਮੈਂਟ ਹੋਈ ਹੈ, ਉਹਨੂੰ ਜਿਹੜਾ ਉਹਦੀ ਸਿਕਿਉਰਿਟੀ ਜ਼ਰੂਰ ਦਿੱਤੀ ਜਾਏ।
ਹੂੰ
ਇਹਦੇ 'ਚ ਜਿਹੜੀ ਜਿਹੜੀ ਡੈਫੀਸ਼ੀਐਂਸੀ ਹੈ, ਬਾਕੀ ਤੇ ਸਟਾਫ ਨੂੰ ਤੁਸੀਂ ਪੁੱਛ ਸਕਦੇ ਕਿਹੜੀ ਚੀਜ਼ ਹੈਗੀ ਹੈ।
ਲਈ ਕਲੀਨਿਕ ਘੱਟ ਲੋਕ ਦੱਸ ਰਿਹਾ, ਨਸ਼ੇੜੀਆਂ ਦਾ ਅੱਡਾ ਜ਼ਿਆਦਾ ਲੱਗਦਾ ਜੀ।
ਨਹੀਂ, ਨਸ਼ੇੜੀ ਤਾਂ ਮੈਂ ਤੁਹਾਨੂੰ ਹੁਣ ਦੱਸਿਆ ਜੀ, ਹੁਣ ਇੱਕ ਮਿੰਟ ਹੋਇਆ ਕਿ ਇੱਥੇ ਤੁਸੀਂ ਅੰਦਰ ਸਟੇਟਮੈਂਟ ਲੈ ਰਹੇ ਸੀ ਤੇ ਅਸੀਂ ਬਾਹਰ ਤੇ ਇੱਥੇ ਪਿਸ਼ਾਬ ਕਰਨ ਲਈ ਆਇਆ, ਉਹਨੂੰ ਪ੍ਰਾਰਥਨਾ ਕੀਤੀ ਹੈਗਾ ਤੇ ਕੋਈ ਉਹ ਸਕੂਟਰ ਵਾਲਾ ਜਾਂ ਕੋਈ ਹੋਰ ਸੀਗਾ।
ਹੂੰ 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 ਹੂੰ
ਲੇਕਿਨ ਇਹ ਹੈ ਕਿ ਇੱਥੋਂ ਦਾ ਜਿਹੜੀ ਮੈਨੇਜਮੈਂਟ, ਜਿਹੜੀਆਂ ਡੈਫੀਸ਼ੀਐਂਸੀਜ਼ ਹੈਗੀਆਂ ਸਿਕਿਉਰਿਟੀ ਪਰਪਸ ਦੀਆਂ ਮੇਨ, ਕਿਉਂਕਿ ਦੋ ਵਾਰੀ ਇੱਥੇ ਕਹਿੰਦੇ ਹੈਪਨਿੰਗ ਵੀ ਹੋ ਚੁੱਕੀ ਹੈ ਤੇ ਜਿਹੜੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਚੋਰੀਆਂ ਹੋਈਆਂ ਕਹਿ ਰਹੇ। ਹੂੰ ਹੂੰ ਹੂੰ।
ਹਾਂਜੀ, ਤੇ।